ਸੋ ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫੇਰ ਸਭ ਦਾ ਸਵਾਗਤ ਹੈ। ਤੇ ਜਿਵੇਂ ਕਿ ਪਹਿਲਾਂ ਗੱਲ ਕਰਦੇ ਸਾਂ ਕਿ ਅੱਜ ਦਾ ਦਿਨ ਬੜਾ ਵਿਸ਼ੇਸ਼ ਦਿਨ ਹੈ। 1200 AM, Swift 1200 AM ਦਾ ਅੱਜ ਬੇਹੱਦ ਮਹੱਤਵਪੂਰਨ ਦਿਨ ਹੈ। ਇਨੈਗਰਲ ਡੇ ਹੈ, ਲਾਂਚ ਡੇ ਹੈ ਤੇ ਸੈਂਕੜਿਆਂ ਦੀ ਗਿਣਤੀ ਵਿੱਚ ਸਟੂਡੀਓ 'ਚ ਪਹੁੰਚ ਕੇ ਸਾਨੂੰ ਵਧਾਈਆਂ ਮਿਲ ਰਹੀਆਂ ਨੇ। ਦੂਰੋਂ ਨੇੜਿਓਂ ਪ੍ਰਤਿਸ਼ਠ ਹਸਤੀਆਂ ਸਟੂਡੀਓ 'ਚ ਪਹੁੰਚ ਰਹੀਆਂ ਨੇ। ਹੁਣ ਤੋਂ ਪਹਿਲਾਂ ਵੀ ਤੁਸੀਂ ਬਹੁਤ ਸਾਰੇ ਲੋਕਾਂ ਨੂੰ ਸੁਣਿਆ, ਲੇਕਿਨ ਹੁਣ ਸਾਡੇ ਨਾਲ ਸ਼ਾਮਲ ਹੋਣ ਜਾ ਰਹੇ ਨੇ ਨੌਜਵਾਨ MLA, ਜਿਹੜੇ ਕਿ ਪਿਛਲੀ ਇਲੈਕਸ਼ਨ ਦੇ ਵਿੱਚ ਵਿਕਟੋਰੀਆ 'ਚ ਗਏ ਨੇ, BC conservative party ਦੇ ਮਨਦੀਪ ਧਾਲੀਵਾਲ ਸਾਹਿਬ ਵਿਸ਼ੇਸ਼ ਕਰਕੇ ਪਹੁੰਚੇ ਨੇ ਸਟੂਡੀਓ ਦੇ ਵਿੱਚ। ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਸੰਖੇਪ ਗੱਲਬਾਤ। ਧਾਲੀਵਾਲ ਸਾਹਿਬ, ਜੀ ਆਇਆਂ ਨੂੰ ਜੀ, welcome.
Thank you ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਐਂਡ ਬਹੁਤ ਬਹੁਤ ਵਧਾਈਆਂ ਸਵਿਫਟ radio ਨੂੰ। ਮਹਾਰਾਜ ਦਿਨ ਦੁੱਗਣੀ ਰਾਤ ਚੌਗੁਣੀ ਕਮਾਈ ਕਰੇ। Thank you.
ਤੁਸੀਂ ਸਿਆਸੀ ਖੇਤਰ 'ਚ ਕਦਮ ਰੱਖੇ ਨੇ। ਇਸ ਤੋਂ ਪਹਿਲਾਂ ਤੁਸੀਂ ਇੱਕ ਬਤੌਰ ਵਪਾਰੀ ਕੰਮ ਕੀਤਾ ਹੈਗਾ। Radio ਨਾਲ ਵੀ ਤੁਸੀਂ ਬਤੌਰ ਲਿਸਨਰ ਜਾਂ ਵਪਾਰੀ ਹੋਣ ਦੇ ਨਾਤੇ ਤੁਸੀਂ ਹੋ ਸਕਦਾ ਕੁਝ ਸ਼ੋਜ਼ ਨਾਲ ਜਾਂ ਕੁਝ ਖਾਸ ਪ੍ਰੋਗਰਾਮਾਂ ਦੇ ਨਾਲ ਜੁੜੇ ਰਹੇ ਹੋਵੋਗੇ। ਪੰਜਾਬੀ ਮੀਡੀਆ ਬਾਰੇ, ਵਿਸ਼ੇਸ਼ ਕਰਕੇ radio ਦੇ ਬਾਰੇ, ਮਾਧਿਅਮ ਬਾਰੇ ਕੀ ਸੋਚਦੇ ਹੋ?
ਜੀ, ਮੈਂ ਪਹਿਲਾਂ ਤਾਂ ਸਪੋਰਟਸਮੈਨ ਸੀਗਾ, ਤਾਂ ਮੈਨੂੰ ਜਦੋਂ ਮੈਂ ਇੰਡੀਆ ਵੀ ਸੀਗਾ ਉਦੋਂ ਵੀ ਬਹੁਤ ਵਾਰੀ ਮੌਕਾ ਮਿਲਿਆ ਮੈਨੂੰ ਮੀਡੀਆ ਦੇ ਨਾਲ ਰੂਬਰੂ ਹੋਣ ਦਾ। ਸੋ ਜਦੋਂ ਇੱਥੋਂ ਆਏ, ਇੱਥੇ ਆ ਕੇ ਵਪਾਰ ਸ਼ੁਰੂ ਕੀਤਾ ਸਮਾਲ ਲੈਵਲ ਤੋਂ, ਤੇ radio ਦੇ ਵਿੱਚ ਕਾਫੀ ਟਾਈਮ ਮੈਨੂੰ ਮੌਕਾ ਮਿਲਿਆ ਗੱਲਬਾਤ ਦਾ, ਐਡਵਰਟਾਈਜ਼ਮੈਂਟ ਦਾ। ਸੋ ਬਹੁਤ ਵਧੀਆ ਐਕਸਪੀਰੀਅੰਸ ਰਿਹਾ, ਸਪੈਸ਼ਲੀ ਆਪਣਾ ਪੰਜਾਬੀ ਕਮਿਊਨਿਟੀ ਦਾ radio. ਤੇ ਇਹ ਤਾਂ ਜਦੋਂ ਦਾ ਮੈਂ ਦੇਖ ਰਿਹਾ ਤਰੱਕੀ ਕਰ ਰਿਹਾ ਡੇ ਬਾਈ ਡੇ, ਬਹੁਤ ਉਚਾਈਆਂ ਛੂਹ ਰਿਹਾ। ਬਹੁਤ ਵਧੀਆ ਹੋਸਟ ਨੇ ਸਾਡੇ ਕੋਲ ਪੰਜਾਬੀ ਕਮਿਊਨਿਟੀ ਦੇ ਵਿੱਚ, ਬਾਕਮਾਲ, ਸਾਰੇ ਬਹੁਤ ਵਧੀਆ ਨੇ।
ਤੁਸੀਂ ਮਹਿਸੂਸ ਕਰਦੇ ਹੋ ਕਿ ਜਦੋਂ ਤੁਸੀਂ ਕੈਨੇਡਾ ਚ ਆਏ ਸੀ ਜਾਂ ਜਦੋਂ ਤੁਸੀਂ ਭਾਰਤ ਵਿੱਚ ਸੀਗੇ, ਉੱਥੇ ਜਿਹੜਾ ਮੀਡੀਆ ਪ੍ਰਤੀ, ਟੈਲੀਵਿਜ਼ਨ ਪ੍ਰਤੀ, radio ਪ੍ਰਤੀ ਸ਼ਾਇਦ ਵੱਖਰੇ ਖਿਆਲ ਸੀਗੇ, ਵੱਖਰਾ ਉਹਨਾਂ ਦੀ ਜਿਹੜੀ ਪ੍ਰੈਜੈਂਟੇਸ਼ਨ ਸੀਗੀ, ਪਰ ਇਸ ਮੁਲਕ ਦੇ ਵਿੱਚ radio ਦੀ ਮਹੱਤਤਾ ਬਹੁਤ ਹੈ, ਕਿਉਂਕਿ radio ਦਾ ਮਤਲਬ ਇਹ ਹੈ ਕਿ ਤੁਸੀਂ ਹੋਸਟ ਦਾ ਸ਼ਕਲ ਨਹੀਂ ਦੇਖਦੇ, ਤੁਸੀਂ ਸਿਰਫ ਵਿਚਾਰਾਂ ਤੇ ਕੇਂਦਰਿਤ ਹੁੰਦੇ ਹੋ। ਬਹੁਤ ਸਾਰੇ ਲੋਕਾਂ ਨੂੰ, ਸਰੋਤਿਆਂ ਦੇ ਨਾਲ ਤੁਸੀਂ ਸਿਰਫ ਆਵਾਜ਼ ਦੇ ਰਾਹੀਂ ਜੁੜਦੇ ਹੋ। ਇਹ ਤਜਰਬਾ, ਇਹ ਜਿਹੜੀ ਸ਼ਕਤੀ ਹੈਗੀ ਹੈ, ਇੱਕ ਨਿਵੇਕਲਾ ਰਿਸ਼ਤਾ ਹੈਗਾ ਕਿ ਤੁਸੀਂ ਨੂੰ ਕਦੇ ਮਿਲੇ ਵੀ ਨਹੀਂ ਹੁੰਦੇ, ਪਰ ਇੰਜ ਲੱਗਦਾ ਕਿ ਘਰ ਦਾ ਜੀ ਹੋਵੇ।
ਡੈਫੀਨੇਟਲੀ, ਜਦੋਂ ਆਪਾਂ ਇੰਡੀਆ ਹੁੰਦੇ ਹਾਂ, ਆਪਾਂ ਟੀਵੀ ਤੇ ਖਬਰਾਂ ਸੁਣਦੇ ਹਾਂ। ਤੇ ਮੈਂ ਜਲੰਧਰ ਸਪੋਰਟਸ ਕਾਲਜ ਸੀਗਾ, ਲਹਿਰਪੁਰ ਖਾਲਸਾ ਕਾਲਜ ਜਲੰਧਰ ਸੀਗਾ, ਤੇ ਸਾਡੇ ਜਦੋਂ ਅਸੀਂ ਜਾਂਦੇ ਸੀਗੇ, ਰਾਹ ਦੇ ਵਿੱਚ ਜਲੰਧਰ ਦੂਰਦਰਸ਼ਨ ਪੈਂਦਾ ਸੀਗਾ, ਤੇ ਉਦੋਂ ਕਈ ਵਾਰੀ ਇਦਾਂ ਮਨ ਦੇ ਵਿੱਚ ਹੁੰਦਾ ਸੀ ਵੀ ਯਾਰ ਕਦੀ ਅੰਦਰ ਜਾ ਕੇ ਦੇਖੀਏ। ਸੋ ਇੱਥੇ ਆ ਕੇ ਵੀ ਜਦੋਂ ਆਪਾਂ ਕੰਮਾਂ ਤੇ ਜਾਂਦੇ ਹਾਂ, ਸਵੇਰੇ ਉੱਠਦੇ ਹਾਂ ਤੇ ਆਪਾਂ ਨੂੰ ਗੁਰਬਾਣੀ ਦੇ ਪ੍ਰੋਗਰਾਮ ਸੁਣਾਈ ਦਿੰਦੇ ਨੇ, ਬਹੁਤ ਸੋਹਣੀਆਂ ਹੋਸਟ ਦੀਆਂ ਆਵਾਜ਼ਾਂ ਨੇ। ਜਦੋਂ ਆਪਾਂ ਬਾਅਦ ਵਿੱਚ ਵੀ ਸੁਣਦੇ ਹਾਂ, ਪੰਜਾਬ ਤੋਂ ਖਬਰਾਂ ਸੁਣਦੇ ਹਾਂ, ਇੱਥੋਂ ਦੀਆਂ ਖਬਰਾਂ ਸੁਣਦੇ ਹਾਂ, ਤੇ ਕਈ ਬਹੁਤ, ਮਤਲਬ ਕਿ ਜੇ ਮੈਂ ਗਿਣਾਂ ਤੇ ਥੋੜ੍ਹੇ ਆ, ਇੰਨੇ ਕੁ ਹੋਸਟ ਆ ਜਿਨ੍ਹਾਂ ਦੇ ਮੈਨੂੰ ਇੰਨਾ ਕੁ ਵਧੀਆ ਲੱਗਦਾ, ਉਹਨਾਂ ਨੂੰ ਬਹੁਤ ਜ਼ਿਆਦਾ ਗਿਆਨ ਆ ਤੇ ਉਹ ਬਹੁਤ ਕਲੈਰਿਟੀ 'ਚ ਸਮਝਾਉਂਦੇ ਨੇ। ਤੋ ਕਈ ਵਾਰੀ ਜੀ ਕਰਦਾ ਕਿ ਉਹਨਾਂ ਨੂੰ ਮਿਲਿਆ ਜਾਵੇ, ਪਰ ਮੈਂ ਲੱਕੀ ਹਾਂ ਕਿ ਮੈਂ ਕਾਫੀ ਹੋਸਟ ਨੂੰ ਦੇਖ ਚੁੱਕਾ ਆਲਰੇਡੀ।
ਧਾਲੀਵਾਲ ਸਾਹਿਬ, ਇੱਕ ਹੋਰ ਖਿਆਲ ਮੇਰਾ ਹਮੇਸ਼ਾ ਮੇਰੇ ਮਨ 'ਚ ਰਹਿੰਦਾ ਹੈ, ਤੁਸੀਂ ਵੀ ਉੱਤੇ ਕਮੈਂਟ ਕਰ ਸਕਦੇ ਹੋ ਕਿ 100, 125 ਸਾਲ ਦਾ ਇਤਿਹਾਸ ਹੈ ਸਾਡਾ ਇੱਥੇ, ਸਾਡੀਆਂ ਜੜ੍ਹਾਂ ਲੱਗੀਆਂ ਨੇ, ਸਾਡੇ ਪਾਇਨੀਅਰਸ ਆਏ। ਆਪਾਂ ਹਮੇਸ਼ਾ ਕਾਮਾਗਾਟਾ ਮਾਰੂ ਦੀ ਗੱਲ ਕਰਦੇ ਹਾਂ ਜਾਂ ਪਹਿਲਾਂ ਪਹਿਲ ਜਿਹੜੇ ਕੁਝ ਉੱਦਮੀ ਲੋਕ ਇੱਥੇ ਆਏ, ਉਹਨਾਂ ਨੇ ਜਿੱਥੇ ਆਪਣੀ ਮੁਸ਼ੱਕਤ ਕੀਤੀ, ਪਰਿਵਾਰਾਂ ਨੂੰ ਲੈ ਕੇ ਆਏ, ਵਪਾਰ ਖੜ੍ਹੇ ਕੀਤੇ, ਹੌਲੀ ਹੌਲੀ ਕਰਕੇ ਸਿਆਸਤ ਵਿੱਚ, ਸਮਾਜ ਦੇ ਵਿੱਚ ਮੱਲਾਂ ਮਾਰੀਆਂ। ਇਹ ਰਾਤੋਂ ਰਾਤ ਨਹੀਂ ਹੋਇਆ, ਸਾਡੇ ਪਾਇਨੀਅਰਸ ਦੀ ਬਹੁਤ ਵੱਡਾ ਯੋਗਦਾਨ ਹੈ ਇਹਦੇ 'ਚ। ਤੇ ਮੈਂ ਸੋਚਦਾ ਹੁੰਦਾ ਕਿ ਵੀ ਜਿੱਥੇ ਸਾਡੀ ਸਿਆਸੀ ਖੇਤਰ ਵਿੱਚ ਹੁਣ ਤੁਸੀਂ ਬਤੌਰ ਸਪੋਰਟਸ ਪਰਸਨ ਆਏ, ਵਪਾਰ ਖੜ੍ਹਾ ਕੀਤਾ, ਇੱਕ ਸਕਸੈਸਫੁਲ ਬਿਜ਼ਨਸ ਪਰਸਨ ਬਣੇ, ਇਹ ਸਾਰੇ ਕਾਸੇ ਦੇ ਬਰਾਬਰ ਤੇ ਤੁਸੀਂ ਫਿਰ ਇੱਕ ਫੈਸਲਾ ਲਿਆ ਕਿ ਮੈਂ ਸਿਆਸਤ ਵਿੱਚ ਵੀ ਕਦਮ ਰੱਖਣੇ ਆ ਔਰ ਕਾਮਯਾਬੀ ਤੁਹਾਨੂੰ ਪਰਮਾਤਮਾ ਨੇ ਬਖਸ਼ੀ ਹੈ। ਮੈਂ ਸਮਝਦਾ ਕਿ ਜਿੱਥੇ ਸਾਡੇ ਵਪਾਰੀਆਂ ਦਾ ਇਤਿਹਾਸ ਹੈ, ਜਿੱਥੇ ਸਾਡੇ ਸਿਆਸਤਦਾਨਾਂ ਦਾ ਇਤਿਹਾਸ ਹੈ, ਉਹਨਾਂ ਦੀ ਕੰਟਰੀਬਿਊਸ਼ਨ ਹੈ, ਸਮਾਜ ਦੇ ਵਿੱਚ ਹੋਰ ਬੜੇ ਪ੍ਰਤਿਸ਼ਠ ਹਸਤੀਆਂ ਨੇ ਵੱਖੋ ਵੱਖਰੇ ਖੇਤਰ ਦੇ ਵਿੱਚ ਕੰਮ ਕੀਤੇ ਨੇ। ਮੈਂ ਸਮਝਦਾ ਕਿ ਮੀਡੀਆ ਵੀ ਬਰੋ ਬਰਾਬਰ ਨਾਲ ਨਾਲ ਚੱਲਿਆ, ਕਦਮ ਬਾ ਕਦਮ। ਇਹਨਾਂ ਦਾ ਇੱਕ ਆਪਣਾ ਇਤਿਹਾਸ ਹੈ। ਜਦੋਂ ਕਿਸੇ ਨੇ ਕੋਈ ਲਿਖਣ ਬੈਠਿਆ ਤਾਂ ਮੈਨੂੰ ਲੱਗਦਾ ਕਿ ਮੀਡੀਆ ਦਾ ਵਿਸ਼ੇਸ਼ ਜ਼ਿਕਰ ਹੋਏਗਾ ਕਿ ਅੱਜ ਤੋਂ 30-40 ਸਾਲ ਪਹਿਲਾਂ ਜਿਹੜਾ ਮੀਡੀਆ ਸੀਗਾ, ਜਿਹੜਾ ਅੱਜ ਹੁਣ ਆਪਾਂ ਗੱਲਾਂ ਕਰ ਰਹੇ ਹਾਂ, ਤੇ ਆਉਣ ਵਾਲਾ ਕੱਲ੍ਹ, ਇਹ ਬੜਾ ਮੈਨੂੰ ਤੇ ਬੜਾ ਰੌਸ਼ਨ ਦੀਂਹਦਾ ਹੈ। ਮੈਨੂੰ ਤਾਂ ਲੱਗਦਾ ਕਿ ਅਸੀਂ ਤਾਂ ਆਸਵੰਦ ਹਾਂ। ਤੁਸੀਂ ਕਿਵੇਂ ਸੋਚਦੇ ਹੋ?
100% ਜੀ, ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ। ਅੱਜ ਤੋਂ 40 ਸਾਲ ਪਹਿਲਾਂ ਮੀਡੀਆ ਹੋਰ ਸੀ, ਦਿਨੋਂ ਦਿਨ ਟੈਕਨੋਲੋਜੀ ਵਧੀ ਗਈ ਤੇ ਮੀਡੀਆ ਵੀ ਬਹੁਤ ਗਰੋ ਕੀਤਾ। ਸੋ ਇਹਦਾ ਤਾਂ ਡੈਫੀਨੇਟਲੀ ਇਤਿਹਾਸ ਲਿਖਿਆ ਜਾਏਗਾ ਨਾਲ ਦੀ ਨਾਲ। ਮੇਨ ਸਟ੍ਰੀਮ ਮੀਡੀਆ ਦੇ ਬਰਾਬਰ ਸਾਡਾ ਮੀਡੀਆ ਜਾ ਰਿਹਾ ਹੈ। ਸਾਨੂੰ ਬਹੁਤ ਪ੍ਰਾਊਡ ਵਾਲੀ ਗੱਲ ਆ ਕਿ ਅਸੀਂ ਇਸ ਵੇਲੇ ਬਹੁਤ ਇੱਕ ਲਾਈਕ ਇੱਕ ਪਲੇਟਫਾਰਮ ਤੇ ਖੜ੍ਹੇ ਹਾਂ ਸਾਰੇ ਜਾਣੇ। ਸੋ ਇਹ ਡੈਫੀਨੇਟਲੀ ਜੀ ਲਿਖਿਆ ਜਾਊਗਾ ਇਤਿਹਾਸ ਸਾਡੇ ਮੀਡੀਆ ਦਾ।
ਤੁਸੀਂ ਸਪੋਰਟਸ ਤੁਹਾਡੀ ਬੈਕਗਰਾਉਂਡ ਆ, ਮੈਂ ਚਾਹਾਂਗਾ ਕਿ ਅਖੀਰ ਤੇ ਤੁਸੀਂ ਨੌਜਵਾਨਾਂ ਨੂੰ ਕੋਈ ਸੰਦੇਸ਼ ਦਿਓ। ਕਈ ਕਿਸਮ ਦੀਆਂ ਚੰਦਰੀਆਂ ਖਬਰਾਂ ਕੰਨਾਂ ਤੱਕ ਪਹੁੰਚਦੀਆਂ ਨੇ, ਅਸੀਂ ਰੋਜ਼ ਉਹਨਾਂ ਦੀ ਚੀਰ ਫਾੜ ਵੀ ਕਰਦੇ ਹਾਂ। ਤੁਹਾਡੀ ਇੱਕ ਮਿਸਾਲ ਬਣ ਸਕਦੀ ਹੈ ਸਿਆਸਤਦਾਨ ਹੋਣ ਦੇ ਨਾਤੇ, ਜਿਨ੍ਹਾਂ ਨੇ ਆਪਣੀ ਜਗ੍ਹਾ ਆਪ ਬਣਾਈ ਹੈ, ਆਪਣਾ ਰਾਹ ਉਹਨਾਂ ਨੇ ਆਪ ਸਾਫ਼ ਕੀਤਾ ਹੈਗਾ। ਸਾਡੇ ਸਰੋਤੇ ਸੁਣ ਰਹੇ ਨੇ, ਤੁਹਾਡੇ ਨਾਲ ਅਸੀਂ ਲਗਾਤਾਰ ਸੰਪਰਕ 'ਚ ਰਹਾਂਗੇ। ਵਿਦ your background, ਤੁਹਾਡੀ ਜਿਹੜੀ ਪ੍ਰਾਪਤੀਆਂ ਨੇ, ਪਰਮਾਤਮਾ ਦੀਆਂ ਬਖਸ਼ੀਆਂ ਨੇ, ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ ਵਿਸ਼ੇਸ਼ ਕਰਕੇ ਕਿ ਕਿਵੇਂ ਉਹ ਸੁਚਾਰੂ ਕੰਮ ਕਰ ਸਕਦੇ ਨੇ, ਕਿਵੇਂ ਉਹ ਹੋਰਾਂ ਲਈ ਉਦਾਹਰਨ ਬਣ ਸਕਦੇ ਨੇ, ਮਿਸਾਲ ਬਣ ਸਕਦੇ ਨੇ ਚੰਗੇ ਕੰਮ ਕਰਕੇ? ਨਾਮ ਨਾ ਖੱਟਣਾ, ਚੰਗਿਆਂ ਨਾਲ ਵੀ ਖੱਟਿਆ ਜਾਂਦਾ ਹੈ ਤੇ ਨਹੀਂ ਤੇ ਪੁੱਠੇ ਰਾਹਾਂ ਦੇ ਉੱਤੇ ਵੀ ਨਾਂ ਤਾਂ ਬਣ ਜਾਂਦਾ, ਪਰ ਉਹ ਫਿਰ ਪਾਇਨੀਅਰਸ ਦੀਆਂ ਕੀਤੀਆਂ ਹੋਈਆਂ ਜਿਹੜੀਆਂ ਕੁਰਬਾਨੀਆਂ ਨੇ, ਉਹਨਾਂ ਦੀ ਹੇਠੀ ਕਰਨ ਵਾਲੀ ਗੱਲ ਹੁੰਦੀ ਹੈ।
ਹਾਂ, ਵੈਰੀ ਗੁੱਡ ਕੁਐਸਚਨ ਐਕਚੁਅਲੀ। ਮੈਂ ਪਿੰਡ ਤੋਂ ਉੱਠ ਕੇ ਸ਼ਹਿਰ ਵਿੱਚ ਜਾਣਾ, ਉੱਥੇ ਹੋਸਟਲ ਦੇ ਵਿੱਚ ਹੋਸਟਲ ਦੀਆਂ ਰੋਟੀਆਂ ਖਾਣੀਆਂ, ਸੋ ਕਾਫੀ ਸਟਰਗਲ ਦਾ ਸਾਹਮਣਾ ਕਰਨਾ ਪਿਆ ਮੈਨੂੰ ਜ਼ਿੰਦਗੀ ਦੇ ਵਿੱਚ। ਸੋ ਅੱਜ ਮੈਂ ਕੱਲ੍ਹ ਸਵੇਰ ਨੂੰ ਓਂਟਾਰੀਓ ਜਾ ਰਿਹਾ ਹਾਂ, ਜਿੱਥੇ ਕਿ ਇਹਨਾਂ ਨੇ ਚੰਦ ਪਲੇਅਰ ਜੋ ਕਿ ਲੈਜੈਂਡ ਪਲੇਅਰ ਕੱਢੇ ਹੋਏ ਨੇ, ਲਾਈਕ ਦੁੱਲਾ ਸੁਰਖਪੁਰੀਆ, ਸੋਨੂ ਜੰਪ, ਪੰਮਾ ਧੰਜੂ, ਮਨਦੀਪ ਧਾਲੀਵਾਲ, ਉਹਨਾਂ ਨੇ ਮੇਰਾ ਨਾਮ ਵੀ ਮੈਂਸ਼ਨ ਕੀਤਾ, ਗੋਲਡ ਮੈਡਲ ਦੇ ਰਹੇ ਨੇ ਸਾਨੂੰ। ਸੋ ਮੈਨੂੰ ਇੱਦਾਂ ਲੱਗਦਾ ਵੀ ਜੇ ਆਪਾਂ ਮਿਹਨਤ ਕਿਸੇ ਲੈਵਲ ਤੋਂ ਕਰਦੇ ਹਾਂ, ਫਿਰ ਤੁਹਾਨੂੰ ਜਦੋਂ ਕੋਈ ਲੈਜੈਂਡ ਪਲੇਅਰ ਕੱਢਦਾ ਆ, ਤੁਹਾਨੂੰ ਬਹੁਤ ਪ੍ਰਾਊਡ ਫੀਲ ਹੁੰਦਾ।
ਤੁਸੀਂ ਸੱਚ ਜਾਣਿਓ, ਜਦੋਂ ਮੇਰਾ ਨਾਂ ਆਇਆ, ਮੈਨੂੰ ਬਹੁਤ ਖੁਸ਼ੀ ਹੋਈ ਤੇ ਮੈਨੂੰ ਮੇਰੇ ਮਤਲਬ ਕਿ ਪਿਤਾ ਜੀ ਇਸ ਦੁਨੀਆ ਤੇ ਨਹੀਂ ਆਇਆ, 2 ਸਾਲ ਪਹਿਲਾਂ ਚਲੇ ਗਏ। ਸੋ ਮੈਂ ਪਰਸਨਲੀ ਇਹ ਚੀਜ਼ ਨੂੰ ਬਹੁਤ ਜ਼ਿਆਦਾ ਫੀਲ ਕਰਦਾ ਵੀ ਕਈ ਵਾਰੀ ਬੱਚੇ ਕਾਹਲੀ ਕਾਹਲੀ, ਹਰ ਚੀਜ਼ ਰਾਈਟ ਵੇ ਹੋਣੀ ਚਾਹੀਦੀ ਆ। ਸੋ ਮੇਰੀ ਯੰਗ ਜਨਰੇਸ਼ਨ ਨੂੰ ਬੇਨਤੀ ਆ ਕਿ ਜਿਹੜਾ ਸਟਰਗਲ ਆ, ਇਹਦਾ ਰਾਹ ਬਹੁਤ ਲੰਮਾ ਆ, ਪਰ ਇਹ ਵੀ ਗੱਲ ਨਹੀਂ ਕਿ ਤੁਹਾਨੂੰ ਮਿਲਦੀ ਨਹੀਂ, ਤੁਹਾਨੂੰ ਅਚੀਵਮੈਂਟ ਮਿਲੂਗੀ, ਪਰ ਤੁਹਾਨੂੰ ਸਬਰ ਰੱਖਣਾ ਪਊਗਾ। ਤੁਸੀਂ ਸਬਰ ਰੱਖਦੇ ਹੋ, ਤੁਸੀਂ ਡੈਫੀਨੇਟਲੀ ਜਿਹੜੀ ਮਰਜ਼ੀ ਚੀਜ਼ ਤੁਸੀਂ ਚਾਹੋ, ਉਹ ਪਾ ਸਕਦੇ ਹੋ।
ਧਾਲੀਵਾਲ ਸਾਹਿਬ, ਤੁਸੀਂ ਸਮਾਂ ਕੱਢ ਕੇ ਸਟੂਡੀਓ 'ਚ ਆਏ ਤੇ ਮੈਂ ਸਾਰੀ ਮੈਨੇਜਮੈਂਟ ਵੱਲੋਂ ਅਸੀਂ ਅਹਿਦ ਕੀਤਾ ਹੈਗਾ ਕਿ ਕੋਈ ਵੀ ਸਿਆਸੀ ਸੋਚ ਹੋਵੇ, ਕੋਈ ਵੀ ਪਾਰਟੀ ਹੋਵੇ, ਕਿਸੇ ਵੀ ਸੋਚ ਦਾ ਕੋਈ ਮਾਲਕ ਹੋਵੇ, ਸਾਡੇ ਦਰਵਾਜ਼ੇ ਸਾਰੇ ਖੁੱਲ੍ਹੇ ਨੇ। ਤੁਸੀਂ ਹਮੇਸ਼ਾ ਐਕਸੈਸੀਬਲ ਹੋ, ਜਦੋਂ ਆਵਾਜ਼ ਮਾਰੀ ਦਾ ਤੁਸੀਂ ਹਾਜ਼ਰ ਹੁੰਦੇ ਹੋ। ਪਰ ਅਗਾਂਹ ਨੂੰ ਵੀ ਐਨੀ ਟਾਈਮ ਤੁਸੀਂ ਕੋਈ ਕੁਝ ਗੱਲ ਕਹਿਣੀ ਚਾਹੁੰਦੇ ਹੋ, ਭਾਈਚਾਰੇ ਨਾਲ ਸਿੱਧਾ ਸੰਪਰਕ ਬਣਾਉਣਾ ਚਾਹੁੰਦੇ ਹੋ, ਕੋਈ ਸਿਆਸੀ ਸੁਨੇਹਾ ਦੇਣਾ ਚਾਹੁੰਦੇ ਹੋ, Swift 1200 AM ਦੇ ਦਰਵਾਜ਼ੇ ਤੁਹਾਡੇ ਵਾਸਤੇ ਖੁੱਲ੍ਹੇ ਨੇ, ਤੁਹਾਡੀ ਪਾਰਟੀ ਵਾਸਤੇ ਖੁੱਲ੍ਹੇ ਨੇ। ਅਸੀਂ ਸਾਰੀ ਟੀਮ ਨੇ ਇਹੀ ਫੈਸਲਾ ਕੀਤਾ ਕਿ ਅਸੀਂ ਤਨੋਂ ਮਨੋਂ ਪੂਰਾ ਜਿੰਦ ਜਾਨ ਨਾਲ ਇਹ ਸੇਵਾ ਕਰਾਂਗੇ ਔਰ ਅਸੀਂ will make sure ਕਿ ਅਸੀਂ ਕਿਸੇ ਦੀ ਇੱਕ ਧਿਰ ਨਾ ਬਣ ਜਾਈਏ, ਕਿਤੇ ਕਿਸੇ ਵੱਲੋਂ ਉਲਾਰ ਨਾ ਹੋਈਏ। ਜੀ ਆਇਆਂ ਨੂੰ, ਤੁਸੀਂ ਸਟੂਡੀਓ 'ਚ ਆਏ।
Thank you ਜੀ, ਮਹਾਰਾਜ ਤੁਹਾਨੂੰ ਤਰੱਕੀ ਬਖਸ਼ੇ। ਸਾਰੇ ਵਧੀਆ ਹੋਸਟ ਨੇ ਤੇ ਮੈਨੂੰ ਬਹੁਤ ਆਸ ਹੈ ਕਿ ਤੁਸੀਂ ਫਿਊਚਰ ਦੇ ਵਿੱਚ ਬਹੁਤ ਨਾਮਨਾ ਖੱਟੋਗੇ। Thank you ਤੁਹਾਡੇ ਨਵੇਂ ਚੈਨਲ। Thank
ਬਹੁਤ ਬਹੁਤ ਧੰਨਵਾਦ, ਸ਼ੁਕਰੀਆ।